ਕਿੱਡੀ ਸੋਹਣੀ ਗੱਡੀ ਆ, ਮੇਰੀ ਇੱਕ ਫੋਟੋ ਕਿੱਡੀ ਸੋਹਣੀ ਆਉਣ ਡਈ ਨਾ।
ਆਹ ਨਾ ਵੀਡੀਓ ਐਂਡ ਤੱਕ ਵੇਖਿਓ, ਬਾਹਲੀ ਮਾੜੀ ਹੋਈ ਵਿਚਾਰੇ ਨਾਲ। ਵੀਡੀਓ ਵੇਖੋ, ਬਾਕੀ ਗੱਲਾਂ ਕਰਦੇ ਆਪਾਂ ਬਾਅਦ 'ਚ।
ਲੈ ਮੈਡਮ ਜੀ, ਮੈਂ ਤੁਹਾਡੀ ਫੋਟੋ ਖਿੱਚਦਾ। ਕੱਲੇ ਜੇ ਨਾ ਫੋਟੋ ਨਹੀਂ ਖਿੱਚ ਪਾਉਣ ਡੇ ਹੋਗੇ।
ਦੂਰ ਰਹਿ, ਪਿਛਾਂਹ ਆ।
ਕੀ ਗੱਲ ਹੋ ਗਈ?
ਮੈਨੂੰ ਨਾ ਗਰੀਬ ਲੋਕਾਂ ਤੋਂ ਅਲਰਜੀ ਆ ਮੈਨੂੰ। ਆਪਣੀ ਚੱਪਲਾਂ ਵੇਖ ਤੇ ਮੇਰਾ ਆਈਫੋਨ ਵੇਖ। ਪਰੇ ਆ।
ਮੈਡਮ ਜੀ, ਕਿਸੇ ਨੂੰ ਚੱਪਲਾਂ ਵੇਖ ਕੇ ਜੱਜ ਨਹੀਂ ਕਰੀਦਾ ਹੁੰਦਾ, ਐਡਾ ਵੀ ਨਹੀਂ ਮੈਂ ਗਰੀਬ।
ਭਾ, ਕਿੱਧਰ ਵੜਦਾ ਹੁੰਦਾ ਵਾ?
ਓ ਭਾ, 2 ਮਿੰਟ ਇੱਜ਼ਤ ਦਾ ਸਵਾਲ ਈ, ਬਹਾ ਲਾ ਵੇਲਾ ਵੀਰ ਬਣ ਕੇ।
ਰਵਿੰਦਰ, ਇਹ ਕੌਣ ਆ?
ਪਤਾ ਨਹੀਂ ਕੌਣ ਆ।
ਯਾਰ ਬਾਈ, ਆਹ ਤੇ ਤੇਰੇ ਨਾਲ ਯਾਰ ਬਹੁਤੀ ਜ਼ਿਆਦੀ ਮਾੜੀ ਹੋਈ ਨਾ। ਮੈਂ ਸਮਝਿਆ ਗੱਡੀ ਸੱਚੀ ਤੇਰੀ ਆਪਣੀ ਆ ਕਿਤੇ, ਪਰ ਜਦੋਂ ਤੂੰ ਗੱਡੀ 'ਚ ਵੜਨ ਲੱਗਾ, ਅਗਲੇ ਬੰਨੇ ਵੀਰ ਤੇ ਉਧਰੋਂ ਬਾਅਦ 'ਚ ਘੁੰਮ ਕੇ ਭੈਣ ਆ ਗਈ। ਬਹੁਤੀ ਤਗੜੀ ਬੇਇੱਜ਼ਤੀ ਹੋਈ, ਜਿਹਨੂੰ ਕਹਿੰਦੇ ਨਾ ਲਾਜਵਾਬ ਬੇਇੱਜ਼ਤੀ, ਉਹ ਬੇਇੱਜ਼ਤੀ ਹੋਈ ਸਿਰੇ ਵਾਲੀ। ਚੱਲ ਕੋਈ ਨਾ ਭਰਾਵਾ, ਹੁਣ ਹੌਸਲਾ ਹੀ ਆ।